ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਲਓ ਜੀ ਫਰੈਂਡ, ਅੱਜ ਆਪਾਂ ਆਪਣੇ ਰੂਮ ਦੀ ਕਰ ਰਹੇ ਸੀਗੇ ਥੋੜੀ ਜੀ ਸੈਟਿੰਗ। ਤੇ ਇਧਰੋਂ ਪਹਿਲਾਂ ਹੈ ਨਾ, ਇਹ ਰੂਮ ਦੇ ਵਿੱਚ ਆਪਣੀ ਚੇਅਰ ਤੇ ਪਏ ਸੀਗੇ ਧੋਤੇ ਹੋਏ ਕੱਪੜੇ, ਇਹ ਬਾਸਕਟ ਪਈ ਸੀਗੀ, ਇਹਦੇ 'ਚ ਵੀ ਕੱਪੜੇ ਵਗੈਰਾ ਹੁੰਦੇ ਨੇ। ਤੇ ਸ਼ਾਨੂ ਕਹਿਣ ਲੱਗਿਆ, ਕਹਿੰਦਾ ਮੰਮਾ ਮੈਂ ਵੀ ਤੁਹਾਡੀ ਹੈਲਪ ਕਰਾਉਣਾ ਹੈ ਨਾ। ਮੈਂ ਕਿਹਾ ਠੀਕ ਹੈ, ਕਰਾ ਦੇ। ਪਰ ਹੈਲਪ ਦੀ ਥਾਂ ਸੱਚੀ ਇਹ ਕੰਮ ਬਹੁਤ ਜ਼ਿਆਦਾ ਵਧਾਉਂਦਾ ਸੀਗਾ। ਆਪਣੀ ਮਰਜ਼ੀ ਨਾਲ ਹੀ ਜਿਵੇਂ ਮੈਂ ਸਮਾਨ ਕੋਈ ਵੀ ਸਰਕਾਉਂਦੀ ਸੀਗੀ, ਆਪ ਵੀ ਕਹਿੰਦਾ ਮੰਮਾ ਮੈਨੇ ਵੀ ਉਵੇਂ ਹੀ ਕਰਨਾ ਹੈ ਨਾ, ਚਾਹੇ ਉੱਥੇ ਉਹਦੀ ਲੋੜ ਹੋਵੇ ਨਾ ਹੋਵੇ। ਤਾਂ ਕਰਕੇ ਹੈ ਨਾ ਤੰਗ ਕਰ ਰਿਹਾ ਸੀਗਾ। ਤੇ ਆ ਦੇਖੋ ਇੱਥੇ ਚੜ ਗਿਆ ਸੀਗਾ, ਕਹਿੰਦਾ ਮੰਮਾ ਮੈਨੇ ਝੂਟੇ ਲੈਣੇ ਨੇ, ਝੂਟੇ ਲੈਣੇ ਨੇ। ਮੈਂ ਕਿਹਾ ਤੂੰ ਕੰਮ ਨਹੀਂ ਕਰਾਉਣਾ, ਤੂੰ ਕੰਮ ਵਧਾ ਰਿਹਾ। ਮੈਂ ਕਿਹਾ ਪੁੱਤ ਹਟ ਜਾ। ਇਹ ਮੈਂ ਕਿਹਾ ਇਹਨੂੰ ਆਪਾਂ ਜੇ ਸੋਫੇ ਨੇ, ਜੇ ਇਹਨੂੰ ਆਪਾਂ ਜ਼ਿਆਦਾ ਸਰਕਾਵਾਂਗੇ, ਐ ਨਹੀਂ ਪਤਾ ਟੁੱਟ ਜਾਣ ਹੈ ਨਾ। ਕਈ ਵੀ ਕੀ ਹੁੰਦਾ, ਲੱਕੜ ਜਿਹੜੀ ਹੁੰਦੀ ਹੈ ਮੇਖ ਮੂਖ ਚੋਂ ਨਿਕਲ ਜਾਂਦੀ ਹੁੰਦੀ ਹੈ ਹਨਾ। ਤੇ ਇਸ ਕਰਕੇ ਤੇ ਮੈਂ ਕਿਹਾ ਨਾ ਪੁੱਤ, ਮੈਂ ਕਿਹਾ ਬੋਝ ਹੋ ਜਾਊਗਾ ਤੇ ਕੀ ਫਾਇਦਾ ਹੈ ਨਾ, ਆਪਣਾ ਨੁਕਸਾਨ ਹੋ ਜਾਊਗਾ। ਪਰ ਨਹੀਂ, ਤੁਹਾਨੂੰ ਪਤਾ ਹੀ ਹੈ ਬੱਚੇ ਕਿੱਥੇ ਹਟਦੇ ਨੇ, ਫਿਰ ਵੀ ਯਾਨੀ ਕਿ ਕਰੀ ਜਾਂਦੇ ਹੁੰਦੇ ਨੇ। ਤੇ ਇੱਥੇ ਹੁਣ ਮੈਂ ਆਰਾਮ ਨਾਲ ਚਲੋ ਇਹਨਾਂ ਨੂੰ ਲੈ ਕੇ ਜਾ ਰਹੀ ਸੀ। ਰਮਨੀਤ ਦੇ ਡੈਡੀ ਵੀ ਐਂ ਕਹਿੰਦਾ, ਕਹਿੰਦਾ ਜਿਸ ਹਿਸਾਬ ਨਾਲ ਕਹਿੰਦਾ ਤੂੰ ਇਹਨਾਂ ਨੂੰ ਕਦੇ ਇੱਧਰ ਕਰ ਦਿੰਦੀ ਆ, ਕਦੇ ਉੱਧਰ ਕਰ ਦਿੰਦੀ ਆ, ਸਰਕਾਈ ਜਾਂਦੀ ਆ, ਵੀ ਕਹਿੰਦਾ ਮੈਨੂੰ ਲੱਗਦਾ ਵੀ ਇਹ ਜ਼ਿਆਦਾ ਟਾਈਮ ਆਪਣੇ ਕੱਟਣੇ ਨਹੀਂ ਹੈਗੇ ਹਨਾ, ਵੀ ਤੂੰ ਹਿਲਾਏਂਗੀ, ਕਹਿੰਦਾ ਇਹਨਾਂ ਦੀ ਪੱਚਰ ਵਗੈਰਾ ਜਿਹੜੀ ਹੁੰਦੀ ਹੈ, ਲੱਕੜਾਂ ਜੀ ਹੁੰਦੀਆਂ ਨੇ, ਹਿਲਾਏਂਗੀ। ਮੈਂ ਕਿਹਾ ਹੁਣ ਕਰਾਂ ਕੀ ਹੈ ਨਾ, ਵੀ ਇੱਥੇ ਹੁਣ ਠੀਕ ਨਹੀਂ ਲੱਗ ਰਹੇ ਹੈਗੇ, ਵੀ ਇੱਕ ਸੋਫਾ ਉੱਧਰ ਪਿਆ, ਇੱਕ ਇੱਧਰ ਪਿਆ ਹੈ ਨਾ। ਰੂਮ ਦੀ ਸਾਰੇ ਘਰ ਦੀ ਬਹੁਤ ਜ਼ਿਆਦਾ ਹਾਲਤ ਜੀ ਖਰਾਬ ਹੋਈ ਪਈ ਹੈ, ਕੋਈ ਵੀ ਸਮਾਨ ਸੈਟਿੰਗ ਨਹੀਂ ਹੈਗਾ ਹੈ ਨਾ, ਆਪਣੀ ਥਾਂ ਤੇ ਨਹੀਂ ਹੈਗਾ। ਇਸ ਕਰਕੇ ਮੈਂ ਚਲੋ ਥੋੜ੍ਹਾ ਕੁ ਆਪਾਂ ਇੱਧਰ ਦੇਖਦੇ ਹਾਂ। ਪਹਿਲਾਂ ਸਾਡੀ ਸਲਾਹ ਹੈਗੀ ਸੀਗੀ ਵੀ ਅਸੀਂ ਬੈੱਡ ਕੱਢ ਦਿੰਦੇ ਹਾਂ ਹੈ ਨਾ, ਬੈੱਡ ਕਰ ਦਿੰਦੇ ਹਾਂ ਆਪਾਂ ਉਸ ਰੂਮ ਦੇ ਵਿੱਚ ਜਿਹੜਾ ਆਪਾਂ ਨੇ ਨਿਊ ਰੂਮ ਕੀਤਾ ਹੈ ਨਾ। ਪਰ ਬੈੱਡ ਸਾਡੇ ਨਾ ਜ਼ਿਆਦਾ ਭਾਰੀ ਸੀਗੇ। ਮੈਂ ਕਿਹਾ ਚੱਲ ਪਹਿਲਾਂ ਆਪਾਂ ਇੱਕ ਵਾਰੀ ਆਪਾਂ ਸੋਫੇ ਇੱਧਰ ਕਰਕੇ ਦੇਖ ਲੈਂਦੇ ਹਾਂ, ਵੀ ਜੇ ਆਪਣੇ ਸੋਫੇ ਬੈੱਡ ਇਸ ਰੂਮ ਦੇ ਵਿੱਚ ਸਹੀ ਲੱਗਣਗੇ ਹੈ ਨਾ, ਫਿਰ ਆਪਾਂ ਇੱਥੇ ਹੀ ਰੱਖ ਲਵਾਂਗੇ, ਨਹੀਂ ਜੇ ਬੈੱਡ ਕੱਢਣ ਦੀ ਫਿਰ ਲੋੜ ਹੋਈ ਤਾਂ ਫਿਰ ਆਪਾਂ ਉੱਧਰਲੀ ਸਾਈਡ ਕਰ ਲਵਾਂਗੇ ਹੈ ਨਾ। ਇਸ ਕਰਕੇ ਮੈਂ ਚਲੋ ਕਰਕੇ ਦੇਖਦੇ ਹਾਂ ਥੋੜ੍ਹੀ ਜਿਹੀ। ਚਲੋ ਵਿਹਲੇ ਬੈਠੇ ਸੀਗੇ, ਮੈਂ ਕਿਹਾ ਕੋਈ ਕੰਮ ਧੰਦਾ ਹੀ ਲੱਗ ਜਾਂਦੇ ਹਾਂ। ਦੁਪਹਿਰ ਦਾ ਟਾਈਮ ਸੀਗਾ ਇਹ, ਯਾਨੀ ਕਿ ਇੱਕ ਡੇਢ ਇੱਕ ਡੇਢ ਕੁ ਵਜੇ ਦਾ ਟਾਈਮ ਸੀਗਾ, ਹਾਂ ਡੇਢ ਕੁ ਵੱਜ ਗਏ ਸੀਗੇ। ਇੱਥੇ ਸ਼ਾਨੂ ਸਕੂਲੋਂ ਆ ਗਿਆ ਸੀਗਾ। ਤੇ ਫਰੈਂਡ ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਹੋ, ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ ਹੈ ਨਾ। ਫੁੱਲ ਵਾਚ ਨਹੀਂ ਤੁਸੀਂ ਕਰਦੇ ਹੈਗੇ, ਪਲੀਜ਼ ਫੁੱਲ ਵਾਚ ਕਰਿਆ ਕਰੋ। ਤੇ ਲਓ ਜੀ ਇੱਧਰ ਆਪਣਾ ਇਹ ਸੋਫਾ ਵੀ ਆਪਾਂ ਚੱਕ ਕੇ ਉੱਧਰਲੀ ਸਾਈਡ ਲੈ ਕੇ ਜਾ ਰਹੇ ਸੀਗੇ, ਵੀ ਇਹਨੂੰ ਵੀ ਆਪਾਂ ਉੱਧਰ ਲਗਾ ਕੇ ਦੇਖਦੇ ਆ ਹਨਾ। ਤੇ ਇੱਥੇ ਵੀ ਦੇਖੋ ਸ਼ਾਨੂ ਚੜ ਗਿਆ ਸੀਗਾ। ਮਾਂ ਪੁੱਤ ਹਟ ਜਾ ਹਟ ਜਾ, ਵੀ ਤੂੰ ਇਹਨਾਂ ਦੀ ਹੈ ਨਾ ਉਮਰ ਘਟਾਏਂਗਾ ਤੂੰ ਐਵੇਂ ਚੜ ਕੇ, ਕੁਛ ਤਾਂ ਅਸੀਂ ਕਰੀ ਜਾਂਦੇ ਹਾਂ ਇਹਨਾਂ ਦਾ ਹੈ ਨਾ, ਵੀ ਸਰਕਾਈ ਜਾਂਦੇ ਆ, ਕਦੇ ਇੱਧਰ ਕਦੇ ਉੱਧਰ ਕਰੀ ਜਾਂਦੇ ਆ ਕੁਛ। ਮੈਂ ਕਿਹਾ ਤੂੰ ਉੱਪਰ ਬੋਝ ਹੋ ਜਾਊਗਾ, ਚੱਲ ਝੂਟੇ ਤਾਂ ਕੋਈ ਗੱਲ ਨਹੀਂ, ਪਰ ਮੈਂ ਕਿਹਾ ਵੀ ਹੈ ਨਾ ਉਹ ਟੁੱਟਣ ਦਾ ਡਰ ਹੈ ਇਹਦਾ। ਤੇ ਆ ਦੇਖੋ ਫਿਰ ਵੀ ਹਟਿਆ ਨਹੀਂ ਸੀਗਾ, ਇਹ ਸ਼ਰਾਰਤੀ ਹੈ। ਚਲੋ ਕਿਊਟ ਵੀ ਲੱਗਦਾ ਸੀਗਾ ਹੈ ਨਾ, ਵਧੀਆ।
ਵਧੀਆ ਵੀ ਲੱਗਦਾ ਸੀਗਾ। ਪਰ ਜਿਵੇਂ ਇਹ ਛੋਟਾ ਹੁੰਦਾ ਚੋੜ ਕਰਦਾ ਹੈ ਨਾ, ਕਿੰਨੀ ਸ਼ਰਾਰਤਾਂ ਕਰਦਾ, ਬਹੁਤ ਜ਼ਿਆਦਾ ਨੋਟੀ ਹੈ। ਰਮਣੀਤ ਨਹੀਂ ਹੈਗਾ ਸੀਗਾ, ਰਮਣੀਤ ਬਹੁਤ ਜ਼ਿਆਦਾ ਸਾਊ ਸੀਗਾ। ਉਹਨੂੰ ਜਿੱਥੇ ਅਸੀਂ ਨੇ ਕਹਿਤਾ ਬੈਠ ਜਾ, ਉੱਥੇ ਹੀ ਬੈਠ ਜਾਂਦਾ ਹੁੰਦਾ ਸੀਗਾ। ਜਿੱਥੇ ਕਹਿਤਾ ਵੀ ਨਹੀਂ ਜਾਣਾ, ਉੱਥੇ ਜਾਂਦਾ ਨਹੀਂ ਸੀਗਾ, ਐਂ ਸੀਗਾ। ਹੁਣ ਉਲਟ ਹੋਇਆ ਪਿਆ ਇਹ, ਹੁਣ ਥੋੜ੍ਹਾ ਕੁ ਸ਼ਰਾਰਤੀ ਹੋਇਆ ਪਿਆ। ਇਹਨੂੰ ਜਿਹੜੀ ਚੀਜ਼ ਕਹਿੰਦੇ ਵੀ ਭਾਈ ਚੱਕਣੀ ਨਹੀਂ ਹੈਗੀ, ਉੱਥੇ ਜਾਣਾ ਨਹੀਂ, ਇਹ ਉਵੇਂ ਹੀ ਕਰਦਾ ਇਹ। ਤੇ ਆਹ ਦੇਖੋ ਸਾਡੇ ਸੋਫੇ ਦੀ ਸੈਟਿੰਗ ਦੇਖੋ ਕਿਵੇਂ ਹੋਈ ਹੈ, ਕੀ ਬਣੀ ਜਾਂਦਾ ਘਰ ਦਾ, ਹੈ ਨਾ। ਤੇ ਫਿਰ ਰਮਣੀਤ ਦੇ ਡੈਡੀ ਦੇਖਣੇ ਗੁੱਸੇ ਹੋ ਕੇ ਭੱਗ ਗਏ ਸੀਗੇ, ਕਹਿੰਦੇ ਤੂੰ ਤਾਂ ਵੈਸੇ ਕਹਿੰਦਾ ਹਟਦੀ ਨਹੀਂ ਹੈਗੀ, ਕਹਿੰਦਾ ਕੀ ਕਰੀ ਜਾਂਦੀ ਹੈ, ਹੈ ਨਾ। ਮੈਂ ਕਿਹਾ ਚੱਲ ਤੁਸੀਂ ਇੱਕ ਵਾਰੀ ਇਹ ਸੋਫਾ ਇੱਕ ਵਾਰੀ ਲਵਾ ਦਿਓ, ਬਾਕੀ ਦੇਖਦੇ ਆਪਾਂ, ਚੱਲ ਵੀ ਆਪਾਂ ਇੱਕ ਦੋ ਦਿਨ ਇੱਥੇ ਲਾ ਕੇ ਦੇਖਦੇ, ਨਹੀਂ ਆਪਾਂ ਜਿਵੇਂ ਤੁਸੀਂ ਕਹੋਗੇ, ਮੈਂ ਕਿਹਾ ਫਿਰ ਆਪਾਂ ਉਵੇਂ ਹੀ ਕਰ ਲਵਾਂਗੇ, ਹੈ ਨਾ। ਆਏ ਨਹੀਂ ਸੀਗੇ, ਯਾਨੀ ਕਿ ਇੱਕ ਸੋਫਾ ਤਾਂ ਸਹੀ ਆ ਗਿਆ ਸੀਗਾ ਇਹ ਰੂਮ ਦੇ ਵਿੱਚ, ਆ ਦੂਜਾ ਸੋਫਾ ਨਹੀਂ ਆਉਂਦਾ ਸੀਗਾ, ਕਿਉਂਕਿ ਆਪਣੀ ਜਿਹੜੀ ਗੇਟ ਕੋਲੇ ਜਗ੍ਹਾ ਹੈ ਨਾ, ਜੇ ਇੱਥੇ ਥੋੜ੍ਹੀ ਜਿਹੀ ਕੁ ਹੋਰ ਹੁੰਦੀ ਫਿਰ ਤਾਂ ਠੀਕ ਸੀਗਾ, ਫਿਰ ਗੇਟ ਨਹੀਂ ਬੰਦ ਹੋ ਰਿਹਾ ਸੀਗਾ, ਇਸ ਕਰਕੇ ਫਿਰ ਬਸ ਮਨ ਜਿਹਾ ਖਰਾਬ ਹੋ ਗਿਆ ਵੀ ਹਾਏ ਵੀ ਇੰਨੀ ਚੱਕ ਧਰ ਜਿਹੀ ਵੀ ਕੀਤੀ, ਸੈਟਿੰਗ ਜਿਹੀ ਵੀ ਨਹੀਂ ਆਈ ਹੈਗੀ। ਤੇ ਮੈਂ ਕਿਹਾ ਚਲੋ ਦੇਖਦੇ ਹਾਂ। ਫਿਰ ਰਮਣੀਤ ਦੇ ਡੈਡੀ ਕਹਿੰਦੇ ਕਹਿੰਦੇ ਉੱਥੇ ਬੈੱਡ ਕੋਲੇ ਵੀ ਕਹਿੰਦਾ ਮੈਨੂੰ ਵਧੀਆ ਲੱਗ ਰਹੇ ਸੀਗੇ ਸੋਫੇ, ਵੀ ਉੱਥੇ ਚਲੋ ਆਰਾਮ ਨਾਲ ਆਪਾਂ ਬੈਠ ਕੇ ਚਾਹ ਪਾਣੀ ਪੀ ਲੈਂਦੇ ਹਾਂ, ਟੀ ਵੀ ਦੇਖ ਲੈਂਦੇ ਹਾਂ ਨਾ, ਵੀ ਉੱਧਰਲੀ ਸਾਈਡ ਆਪਣਾ ਏ ਸੀ ਵੀ ਹੈ ਇਸ ਰੂਮ ਦੇ ਵਿੱਚ, ਹੈ ਨਾ। ਆਹ ਦੇਖੋ, ਹੈ ਨਾ, ਗੁੱਸੇ ਹੋ ਕੇ ਪੈ ਗਏ ਸੀਗੇ। ਮੈਂ ਐਵੇਂ ਕਰਕੇ ਦੇਖ ਰਹੀ ਸੀਗੀ, ਮੈਂ ਕਿਹਾ ਦੇਖਾਂ ਐਵੇਂ ਕਰਕੇ ਠੀਕ ਲੱਗਦੇ ਨੇ, ਇੱਕ ਸਾਹਮਣੇ ਇੱਕ ਇੱਧਰ, ਇੱਧਰ ਵੀ ਨਹੀਂ ਯਾਨੀ ਕਿ ਆਉਂਦੇ ਸੀਗੇ, ਦੋਨੇ ਸੋਫੇ ਇੱਕ ਸਾਈਡ 'ਤੇ ਨਹੀਂ ਆਉਂਦੇ ਸੀਗੇ, ਯਾਨੀ ਕਿ ਵਧੀਆ ਵੀ ਨਹੀਂ ਲੱਗ ਰਹੇ ਸੀਗੇ। ਫਿਰ ਖੁੰਝੇ 'ਤੇ ਥੋੜ੍ਹੀ ਕੁ ਜਗ੍ਹਾ ਬਚ ਰਹੀ ਸੀਗੀ, ਫਿਰ ਉਹ ਵੀ ਨਹੀਂ ਕਿਸੇ ਕੰਮ 'ਚ ਆਉਂਦੀ ਸੀਗੀ। ਮੈਂ ਚੱਲ ਰਹਿਣ ਦਿੰਦੇ ਹਾਂ, ਵੀ ਜਿਵੇਂ ਪਹਿਲਾਂ ਹੈਗੇ ਸੀਗੇ ਉਵੇਂ ਲਗਾ ਲੈਂਦੇ ਹਾਂ, ਹੈ ਨਾ। ਕਈ ਵਾਰੀ ਕੀ ਹੁੰਦਾ, ਜਿਵੇਂ ਇੱਕ ਵਾਰੀ ਚੀਜ਼ ਜਿਹੜੀ ਜੱਚ ਗਈ ਜੱਚ ਗਈ, ਹੈ ਨਾ, ਉਸ ਤੋਂ ਬਾਅਦ ਜੇ ਆਪਾਂ ਜ ਕਰੀਏ, ਹੈ ਨਾ, ਉਲਟ ਪੁਲਟ ਕਰੀਏ, ਕਈ ਵਾਰੀ ਵਧੀਆ ਵੀ ਨਹੀਂ ਲੱਗਦੀ ਹੈਗੀ ਅਤੇ ਕਈ ਵਾਰੀ ਵਧੀਆ ਵੀ ਲੱਗਣ ਲੱਗ ਜਾਂਦੀ ਹੈ, ਅਗਰ ਜੇ ਜਗ੍ਹਾ ਸਹੀ ਹੋਵੇ, ਹੈ ਨਾ। ਅਤੇ ਇਸ ਕਰਕੇ ਆਹ ਦੇਖੋ, ਹੈ ਨਾ, ਫਿਰ ਇਹਨਾਂ ਦੀ ਸੈਟਿੰਗ ਹੁਣ ਇੱਥੇ ਹੀ ਸੀਗੀ। ਅਤੇ ਬਾਕੀ ਜਿਹੜਾ ਦੂਜਾ ਸੋਫਾ ਸੀਗਾ ਉਹ ਕਹਿ ਰਹੀ ਸੀਗੇ ਇੱਧਰ ਲਗਾਉਣ ਨੂੰ, ਰਮਣੀਤ ਦੇ ਡੈਡੀ ਕਹਿੰਦੇ ਕਹਿੰਦੇ ਉਹਦੇ 'ਤੇ ਆਪਾਂ ਫਿਰ ਲੇਟ ਜਾਂਦੇ ਹਾਂ ਵੀ, ਹੈ ਨਾ, ਪੈ ਹੀ ਜਾਂਦੇ ਹਾਂ ਆਪਾਂ ਸਾਰਾ ਦਿਨ ਨਹੀਂ ਫਿਰ ਸੋਫੇ ਤੋਂ ਉੱਠਦੇ ਹੈਗੇ। ਰਮਣੀਤ ਫਿਰ ਸਾਰਾ ਦਿਨ ਇਹ 'ਤੇ ਸੋਫੇ 'ਤੇ ਪਿਆ ਰਹਿੰਦਾ ਸੀਗਾ, ਪੈ ਕੇ ਉਹਨੇ ਖਾਣਾ, ਪੈ ਕੇ ਉਹਨੇ ਪੜ੍ਹਨਾ, ਇਸ ਕਰਕੇ ਵੀ ਸਾਨੇ ਫਿਰ ਉੱਧਰੋਂ ਇਹ ਸੋਫਾ ਰੂਮ 'ਚੋਂ ਬੈੱਡ ਵਾਲੇ 'ਚ ਕੱਢਤਾ ਸੀਗਾ। ਨਹੀਂ ਯਾਨੀ ਕਿ ਢੂਹ ਲਾ ਕੇ ਨਹੀਂ ਬੈਠਦੇ ਸੀਗੇ ਬੱਚੇ, ਜੇ ਸਕੂਲ ਦਾ ਕੰਮ ਵਗੈਰਾ ਵੀ ਕਰਨਾ ਸੀਗਾ ਲੇਟ ਕੇ ਕਰਦੇ ਸੀਗੇ। ਇਹ ਸੋਫਾ ਉੱਥੋਂ ਆਪਾਂ ਨੇ ਤਾਂ ਚੱਕਤਾ ਸੀਗਾ। ਤੇ ਲਓ ਜੀ ਉੱਧਰ ਰੂਮ ਤਾਂ ਚਲੋ ਆਪਾਂ ਨੇ ਸੋਫੇ ਇੱਕ ਵਾਰੀ ਮੈਂ ਰੱਖੀ ਆ, ਮੈਂ ਕਿਹਾ ਚਲੋ ਪਹਿਲਾਂ ਇੱਕ ਵਾਰੀ ਇਹ ਰੂਮ ਮੈਂ ਕਰ ਦਿੰਦੀ ਹਾਂ ਸੈੱਟ। ਸਾਰਿਆਂ ਨਾਲੋਂ ਪਹਿਲਾਂ ਇੱਥੇ ਵਿਛਾਉਣ ਲੱਗੀ ਸੀਗੀ, ਹੁਣ ਮੈਂ ਚਾਦਰ, ਮੈਂ ਕਿਹਾ ਬੈੱਡ ਦੀ ਸੈਟਿੰਗ ਕਰ ਦਿੰਦੇ ਹਾਂ ਅਤੇ ਬਾਕੀ ਫਿਰ ਦੇਖਦੇ ਆ ਨਾ ਵੀ ਕਿਵੇਂ ਕੀ ਕਰਾਂਗੇ। ਇੱਕ ਵਾਰੀ ਹੁਣ ਨਾ ਰੋਟੀ ਪਾਣੀ ਦਾ ਟਾਈਮ ਹੋ ਗਿਆ ਸੀਗਾ, ਭੁੱਖ ਲੱਗ ਰਹੀ ਸੀ ਬੱਚਿਆਂ ਨੂੰ। ਰਮਣੀਤ ਵੀ ਦੇਖੋ ਹੁਣ ਸਕੂਲੋਂ ਆ ਗਿਆ ਸੀਗਾ, ਦੋ ਵੱਜ ਗਏ ਸੀਗੇ। ਮੈਂ ਕਿਹਾ ਚਲੋ ਇੱਕ ਵਾਰੀ ਫਟਾਫਟ ਮੈਂ ਸੈਟਿੰਗ ਕਰਾਂ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਗਰਮੀ ਵਿੱਚ ਫਿਰ ਨੀਂਦ ਆ ਜਾਂਦੀ ਹੈ ਬੱਚਿਆਂ ਨੂੰ, ਹੈ ਨਾ।
ਤਾਂ ਕਰਕੇ ਵੈਸੇ ਵੀ ਰਮਣੀਤ ਹੈ ਨਾ ਥੱਕਿਆ ਹੋਇਆ ਸੀਗਾ, ਸੋ ਹੀ ਗਿਆ ਸੀਗਾ। ਮੇਰੇ ਯਾਨੀ ਕਿ ਚੌਲ ਬਣਾਉਣੇ ਸੀਗੇ, ਮੈਂ ਚੌਲ ਬਣਾਉਂਦੇ ਬਣਾਉਂਦੇ ਹੈ ਨਾ। ਤੇ ਇੱਥੇ ਇੱਕ ਮੈਂ ਕਰ ਦਿੰਦੀ ਹਾਂ ਸੈਟਿੰਗ ਬੈੱਡ ਦੀ। ਇੱਥੇ ਆਪਣੇ ਗੱਦਾ ਹੈ ਨੀਗਾ ਤੇ ਕਿੰਨਾ ਟਾਈਮ ਹੋ ਗਿਆ ਦੇਖੋ, ਜਦੋਂ ਦਾ ਅਸੀਂ ਨੇ ਘਰ ਪਾਇਆ ਉਦੋਂ ਅਸੀਂ ਇਹ ਬੈੱਡ ਲੈ ਆਏ ਸੀਗੇ ਹੈ ਨਾ, ਪਰ ਬੈੱਡ ਆ ਗਿਆ ਦੇਖੋ ਹੈ ਨਾ, ਗੱਦਾ ਨਹੀਂ ਇਹਦਾ ਆਇਆ ਹੈਗਾ। ਸੱਚੀ ਕਈ ਵਾਰੀ ਇੰਨਾ ਉਹ ਹੁੰਦਾ ਵੀ ਸਾਡੇ ਤੋਂ ਇੱਕ ਗੱਦਾ ਨਹੀਂ ਦੇਖੋ ਲੈ ਕੇ ਆਇਆ ਜਾ ਰਿਹਾ ਹੈਗਾ। ਕਈ ਵਾਰੀ ਐਵੇਂ ਹੁੰਦਾ ਨਾ ਵੀ ਇਹ ਆਪਾਂ ਬੈੱਡ ਬਹੁਤ ਜ਼ਿਆਦਾ ਘੱਟ ਯੂਜ਼ ਕਰਦੇ ਹਾਂ, ਫਿਰ ਐ ਹੁੰਦਾ ਵੀ ਇਹ 'ਤੇ ਪੈਸੇ ਕਿਉਂ ਲਾਣੇ, ਵੀ ਉਹੀ ਪੈਸੇ ਆਪਣੇ ਕਿਧਰੇ ਹੋਰ ਕੰਮ ਆ ਜਾਣਗੇ ਹੈ ਨਾ। ਐਵੇਂ ਯਾਨੀ ਕਿ ਬਚੋ ਬਚੋ ਕੇ ਕਈ ਵਾਰੀ ਹੱਥ ਚਲਾਉਣਾ, ਆਹ ਯਾਨੀ ਕਿ ਪੈਸੇ ਚਲਾਉਣੇ ਪੈਂਦੇ ਨੇ ਹੈ ਨਾ। ਕਈ ਵਾਰੀ ਛੋਟੀ ਛੋਟੀ ਚੀਜ਼ਾਂ ਨੂੰ ਵੀ ਹੱਥ ਆਪਣਾ ਘੁੱਟਣਾ ਪੈਂਦਾ, ਮਨ ਮਾਰਨਾ ਪੈਂਦਾ ਵੀ ਜਿਹੜੀ ਜ਼ਰੂਰਤ ਦਾ ਚਲੋ ਸਮਾਨ ਹੈ ਹੈ ਨਾ, ਉਹ ਲੈ ਆਉਂਦੇ ਹਾਂ। ਆਹ ਦੇਖੋ ਹੈ ਨਾ ਇੱਥੇ, ਆਹ ਦੇਖੋ ਤੁਹਾਡੇ ਸਾਹਮਣੇ ਵੀ ਆਪਣੇ ਸੋਫਿਆਂ ਦੇ ਕਵਰ ਵੀ ਦੇਖੋ ਹੈ ਨਾ, ਦੋ ਤਿੰਨ ਮਹੀਨਿਆਂ ਬਾਅਦ ਆਏ ਨੇ ਹੈ ਨਾ। ਆਪਣੀ ਯਾਨੀ ਕਿ ਜ਼ਿਆਦਾ ਆਪਾਂ ਉਹ ਹੈ ਨਹੀਂ ਗੇ ਵੀ ਜ਼ਿਆਦਾ ਹਾਈ ਫਾਈ ਲਾ ਲਓ, ਵੀ ਇੱਕ ਮਿਡਲ ਜਿਹੀ ਕਲਾਸ ਆ। ਅਤੇ ਆਪਣਾ ਕੰਮਕਾਰ ਵੀ ਤੁਹਾਨੂੰ ਪਤਾ ਹੈ ਦਿਹਾੜੀਆਂ ਵਾਲੀ ਹੈ, ਕੋਈ ਜ਼ਿਆਦਾ ਜ਼ਿਮੀਂਦਾਰ ਵੀ ਨਹੀਂ ਹੈਗੇ, ਕੋਈ ਜ਼ਮੀਨਾਂ ਵੀ ਨਹੀਂ ਹੈਗੀਆਂ, ਪਹਿਲਾਂ ਰੈਂਟ 'ਤੇ ਰਹਿ ਚੁੱਕੇ ਆ ਤੁਹਾਡੇ ਸਾਹਮਣੇ ਹੈ ਨਾ, ਅਤੇ ਹੁਣ ਘਰ ਵੀ ਹੁਣ ਪਾਇਆ। ਇਸ ਕਰਕੇ ਫਿਰ ਹਰ ਇੱਕ ਚੀਜ਼ ਦੇਖ ਕੇ, ਹਰ ਇੱਕ ਪੈਸਾ, ਇੱਕ ਇੱਕ ਪਾਈ ਦੇਖ ਕੇ ਹੈ ਨਾ ਖਰਚਣੀ ਪੈਂਦੀ ਹੈ। ਜਿਹੜੇ ਸਮਾਨ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਉਹੀ ਆਪਾਂ ਫਿਰ ਘਰੇ ਲੈ ਕੇ ਆਉਂਦੇ ਹਾਂ ਹੈ ਨਾ। ਐਵੇਂ ਆਪਾਂ ਨੂੰ ਬਚੋ ਬਚੋ ਕੇ ਚੱਲਣਾ ਪੈਂਦਾ ਹੁੰਦਾ ਦੇਖ ਕੇ ਹੈ ਨਾ, ਕਿਉਂਕਿ ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਸੱਚੀ ਪੈਸਾ ਕਮਾਉਣਾ ਬਹੁਤ ਜ਼ਿਆਦਾ ਔਖਾ ਹੈ ਨਾ। ਮਹਿੰਗਾਈ ਵੀ ਇੰਨੀ ਹੋ ਗਈ, ਹਰ ਇੱਕ ਚੀਜ਼ ਮਹਿੰਗੀ ਹੋ ਗਈ ਹੈ। ਜਿਹੜੀ ਚੀਜ਼ ਕਿਸੇ ਟਾਈਮ ਨੂੰ ਹੈ ਨਾ ਦਸ ਵੀਹ ਰੁਪਏ ਦੀ ਆਉਂਦੀ ਸੀਗੀ, ਉਹ ਦੁੱਗਣਾ ਤਿੱਗਣਾ ਰੇਟ ਹੋਇਆ ਪਿਆ ਹਰ ਇੱਕ ਚੀਜ਼ ਦਾ ਹੀ ਹੈ ਨਾ। ਬਹੁਤ ਜ਼ਿਆਦਾ ਮਹਿੰਗਾਈ ਹੋਈ ਪਈ ਹੈ, ਇਸ ਕਰਕੇ ਫਿਰ ਆਪਾਂ ਨੂੰ ਦੇਖ ਕੇ ਹੀ ਚੱਲਣਾ ਪੈਂਦਾ। ਬਸ ਆਪਣਾ ਵੀ ਜਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਉਹੀ ਲੈ ਕੇ ਆਉਣੀ ਪੈਂਦੀ ਹੈ ਹੈ ਨਾ। ਇਸ ਕਰਕੇ ਗੱਦਾ ਦੇਖੋ ਹਾਲੇ ਤੱਕ ਆਇਆ ਨਹੀਂ ਹੈਗਾ। ਆਪਾਂ ਨੇ ਰੂਮ ਵੀ ਪਾ ਲਿਆ, ਰੂਮ ਵੀ ਦੇਖੋ ਆਪਾਂ ਨੇ ਤਾਂ ਪਾਇਆ ਵੀ ਚਲੋ ਹੈ ਨਾ ਸਿੱਧੀ ਧੁੱਪ ਪੈਂਦੀ ਸੀਗੀ, ਬਰਾਂਡਾ ਸੀਗਾ ਹੈ ਨਾ ਪਾਇਆ ਹੋਇਆ, ਵੀ ਚਲੋ ਆਏ ਗਏ ਦੇ ਕੰਮ ਆ ਜਾਊਗਾ, ਤਾਂ ਕਰਕੇ ਹੈ ਨਾ ਵੀ ਕੋਈ ਆਇਆ ਗਿਆ ਹੁੰਦਾ ਚਲੋ ਭੈਣ ਭਾਈ ਪੈ ਜਿਆ ਕਰਦਾ ਹੈ ਨਾ। ਤੇ ਚਲੋ ਜੀ ਹਾਲੇ ਤਾਂ ਯਾਨੀ ਕਿ ਸਰੀ ਜਾਂਦਾ ਚੱਲ ਹੈ ਨਾ, ਵੀ ਚਲੋ ਫੇਰ ਕਦੇ ਲਿਆਵਾਂਗੇ ਥੋੜ੍ਹੇ ਕੁ ਟਾਈਮ ਤੱਕ। ਤੁਹਾਨੂੰ ਪਤਾ ਹੀ ਹੈ ਹੈ ਨਾ, ਖਰਚੇ ਹਾਲੇ ਬਹੁਤ ਜ਼ਿਆਦਾ ਹੋਏ ਪਏ ਨੇ ਅਤੇ ਕਮਰੇ ਵਗੈਰਾ ਦੇਖੋ ਹੁਣ ਪਾ ਕੇ ਹਟੇ ਆ, ਉਹਦੇ ਕਰਕੇ ਨਾ ਉਹਨੂੰ ਵੀ ਯਾਨੀ ਕਿ ਤੁਹਾਨੂੰ ਪਤਾ ਹੀ ਇੱਕ ਕਮਰਾ ਪਾਉਣ 'ਚ ਕਿੰਨਾ ਖਰਚਾ ਆ ਜਾਂਦਾ ਹੈ ਨਾ ਪੂਰਾ ਤਿਆਰ ਹੋਣ ਦੇ ਵਿੱਚ। ਇਸ ਕਰਕੇ ਇਹ ਤਾਂ ਚੱਲ ਆਪਣਾ ਹੌਲੀ ਹੌਲੀ ਆਪਾਂ ਕਰੀ ਗਏ ਹੈ ਨਾ, ਪਤਾ ਨਹੀਂ ਲੱਗਿਆ ਹੈਗਾ। ਅਤੇ ਬਾਕੀ ਚਲੋ ਗੱਦੇ ਦਾ ਦੇਖਦੇ ਹਾਂ ਹੈ ਨਾ ਕਦੋਂ ਲੈ ਕੇ ਆਵਾਂਗੇ ਆਪਾਂ। ਜਦੋਂ ਗੱਦਾ ਆ ਗਿਆ ਫਿਰ ਆਪਣਾ ਉਦੋਂ ਬੈੱਡ ਬਹੁਤ ਸੋਹਣਾ ਲੱਗਣ ਲੱਗ ਜੂਗਾ। ਅਤੇ ਲਓ ਜੀ ਇੱਥੇ ਹੁਣ ਮੈਂ ਰੱਖ ਕੇ ਲਗਨ ਲੱਗੀ ਸੀਗੀ ਆਪਣੇ ਚੌਲ ਬਣਾਉਣ। ਚੌਲ ਬਣਾਵਾਂਗੀ ਮੈਂ ਬੜੀਆਂ ਵਾਲੇ। ਇੱਥੇ ਰਮਣੀਤ ਨੂੰ, ਸ਼ਾਨੂ ਨੂੰ ਸੋਰੀ, ਬੜੀਆਂ ਦੇਖ ਕੇ ਹੈ ਨਾ ਕਹਿੰਦਾ ਮੰਮਾ ਮੈਨੇ ਬੜੀਆਂ ਖਾਣਾ, ਸੋਇਆਬੀਨ ਦੀ ਕੱਚੀਆਂ ਖਾ ਲੈਂਦਾ ਉਹ, ਦੋ ਤਿੰਨ ਖਾ ਲੈਂਦਾ ਹੁੰਦਾ। ਮੈਂ ਚਲ ਆਪਾਂ ਚੌਲ ਵੀ ਆਪਾਂ ਬੜੀਆਂ ਵਾਲੇ ਬਣਾ ਲਵਾਂਗੇ ਅਤੇ ਨੂਣ ਵਾਲੇ ਬਣਾਵਾਂਗੀ ਮੈਂ, ਯਾਨੀ ਕਿ ਸਿਰਫ ਮਿਰਚਾਂ ਮੈਂਨੇ ਤਿੰਨ ਚਾਰ ਕੁ ਪਾਈਆਂ ਸੀਗੀਆਂ ਵੀ ਇਸ ਟੇਸਟ ਦੇ ਮੁਤਾਬਿਕ। ਬੱਚੇ ਤੁਹਾਨੂੰ ਪਤਾ ਚਿੱਟੇ ਖਾ ਕੇ ਖੁਸ਼ ਨੇ। ਅਤੇ ਵੈਸੇ ਆਪਣੇ ਰਾਜਮਾਂਹ ਦੀ ਸਬਜ਼ੀ ਪਈ ਸੀਗੀ, ਫਿਰ ਅਸੀਂ ਦੋਨੇ ਮੀਆਂ ਬੀਵੀ ਖਾ ਲਵਾਂਗੇ ਰਾਜਮਾਂਹ ਨਾਲ ਸਬਜ਼ੀ ਨਾਲ ਚੌਲ, ਅਤੇ ਬੱਚੇ ਬੜੀਆਂ ਵਾਲੇ ਖਾ ਲੈਣਗੇ ਹੈ ਨਾ।
ਠੀਕ ਹੈ ਜੀ। ਤੇ ਇੱਥੇ ਕੁਛ ਕੁ ਰਾਸ਼ਨ ਰਮਨੀਤ ਦੇ ਡੈਡੀ ਲੈ ਕੇ ਆਏ ਸੀਗੇ ਤੇ ਉਹੀ ਮੈਂ ਯਾਨੀ ਕਿ ਹੁਣ ਪਾ ਰਹੀ ਸੀਗੀ। ਕੁਛ ਕੁ ਪਾਤਾ ਸੀਗਾ, ਕੁਛ ਕੁ ਰਹਿ ਗਿਆ ਸੀਗਾ। ਰਾਸ਼ਨ ਵੀ ਯਾਨੀ ਕਿ ਜ਼ਿਆਦਾ ਅਸੀਂ ਇਕੱਠਾ ਨਹੀਂ ਲੈ ਕੇ ਆਉਂਦੇ ਹੈਗੇ, ਬਸ ਯਾਨੀ ਕਿ ਮਹੀਨੇ ਕੁ ਦਾ ਹੀ ਲਾ ਲਓ ਵੀ ਓਨਾ ਕੁ ਲੈ ਕੇ ਆਉਂਦੇ ਵੀ ਜਿਹੜੀ ਚੀਜ਼ ਥੁੜ ਜਾਂਦੀ ਆ ਉਹੀ ਆਪਾਂ ਲੈ ਆਉਂਦੇ ਹੁੰਦੇ ਆ, ਵੀ ਜ਼ਿਆਦਾ ਵੀ ਨਹੀਂ ਵੀ ਯਾਨੀ ਕਿ ਕਿਲੋ ਕਿਲੋ ਦਾਲਾਂ ਹੋ ਗਈਆਂ ਹੈ ਨਾ, ਇੰਨਾ ਨਹੀਂ, ਕਿਉਂਕਿ ਦਾਲਾਂ ਵਗੈਰਾ ਅਸੀਂ ਬਹੁਤ ਜ਼ਿਆਦਾ ਘੱਟ ਖਾਂਦੇ ਹਾਂ, ਫਿਰ ਕੀ ਫਾਇਦਾ ਵੀ ਉਹ ਖਰਾਬ ਹੋ ਜੂ। ਅਗਰ ਜੇ ਲੋੜ ਹੁੰਦੀ ਆ ਆਪਾਂ ਫਿਰ ਨਾਲ ਦੀ ਨਾਲ ਲੈ ਆਉਂਦੇ ਹੁੰਦੇ ਆ, ਹੈ ਨਾ। ਤੇ ਚਲੋ ਜੀ, ਇੱਥੇ ਹੁਣ ਮੈਂ ਰਾਸ਼ਨ ਵੀ ਵੈਸੇ ਮੈਂ ਪਾ ਕੇ ਰੱਖ ਦੇਵਾਂਗੀ, ਬਾਅਦ ਚ ਪਾਵਾਂਗੀ, ਕਿਉਂਕਿ ਨਾ ਡੱਬੇ ਵਗੈਰਾ ਮੇਰੇ ਧੋਣ ਵਾਲੇ ਪਏ ਸੀਗੇ ਤੇ ਬਸ ਧੋ ਕੇ ਫੇਰ ਪਾਵਾਂਗੇ ਡੱਬਿਆਂ ਦੇ ਵਿੱਚ ਸਮਾਨ ਮੈਂ ਜਿਹੜਾ ਲੈ ਕੇ ਆਏ ਨੇ। ਤੇ ਇੱਥੇ ਫਟਾਫਟ ਆਪਾਂ ਬਣਾ ਲੈਂਦੇ ਆ ਚੌਲ, ਬਸ ਪਿਆਜ਼ ਹਰੀਆਂ ਮਿਰਚ ਪਾ ਕੇ ਤੇ ਚੌਲ ਪਾਤੇ ਸੀਗੇ ਮੈਨੇ ਧੋ ਕੇ ਨੇ, ਨਾਲ ਦੀ ਨਾਲ ਜਿਹੜੀ ਬੜੀਆਂ ਨੇ ਇਹ ਵੀ ਆਪਾਂ ਪਾ ਦੇਵਾਂਗੇ, ਹੈ ਨਾ। ਪਹਿਲਾਂ ਯਾਨੀ ਕਿ ਮੈਂ ਸਿਰਫ ਦੋ ਤਿੰਨ ਕੁ ਮਿੰਟ ਹੀ ਭਿਓ ਕੇ ਰੱਖੀਆਂ ਨੇ ਵੀ ਜਦ ਤੱਕ ਆਪਣਾ ਪਿਆਜ਼ ਵਗੈਰਾ ਕੱਟੇ ਸੀਗੇ ਮੈਨੇ, ਮੈਂ ਕਿਹਾ ਚਲੋ ਇਹ ਸੀਟੀ ਚ ਆਪੀ ਮਿੰਟ 'ਚ ਬਣ ਜੂਗੀ, ਹੈ ਨਾ, ਤੇ ਟੇਸਟੀ ਲੱਗਣਗੇ। ਬੱਚੇ ਚੌਲਾਂ 'ਚੋਂ ਨਾ ਬੜੀਆਂ ਕੱਢ ਕੱਢ ਕੇ ਖਾਂਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਇੱਥੇ ਵੈਸੇ ਮੈਂ ਨੂਣ ਵੀ ਪਾ ਦੇਵਾਂਗੀ ਤੇ ਬਾਕੀ ਇੰਨੇ ਵੈਸੇ ਆਪਣੇ ਚੌਲ ਵਗੈਰਾ ਬਣਨਗੇ ਤੇ ਬੈੱਡ ਦੀ ਮੈਂ ਥੋੜ੍ਹੀ ਜਿਹੀ ਸੈਟਿੰਗ ਕਰਾਂਗੀ, ਹੈ ਨਾ। ਬੈੱਡ ਕਾਫੀ ਜ਼ਿਆਦਾ ਆਪਣਾ ਉਹ ਹੋਇਆ ਪਿਆ ਤੇ ਬਸ ਕੁੱਕਰ 'ਚ ਹੁਣ ਆਪਾਂ ਸੀਟੀ ਲਵਾ ਲਵਾਂਗੇ। ਕਾਹਲੀ ਕਾਹਲੀ 'ਚ ਫਿਰ ਮੈਂ ਸੀਟੀ ਲਵਾਉਂਦੀ ਹੁੰਦੀ ਹਾਂ, ਅਗਰ ਜੇ ਖੁੱਲ੍ਹਾ ਟਾਈਮ ਹੋਵੇ ਫਿਰ ਮੈਂ ਕੜਾਹੀ 'ਚ ਬਣਾਉਂਦੀ ਹੁੰਦੀ ਹਾਂ, ਨਾ, ਕਿਉਂਕਿ ਹੁਣ ਬੱਚਿਆਂ ਦਾ ਭੁੱਖ ਲੱਗ ਰਹੀ ਸੀਗੀ, ਉਹਦਾ ਟਿਊਸ਼ਨ ਦਾ ਟਾਈਮ ਹੋਈ ਜਾਂਦਾ ਸੀਗਾ, ਇਸ ਕਰਕੇ ਫਿਰ ਫਟਾਫਟ ਆਪਾਂ ਨੇ ਸੀਟੀ ਲਵਾਤੀ ਤੇ ਹੁਣ ਆਰਾਮ ਨਾਲ ਸਫਾਈਆਂ ਜੀ ਕਰਕੇ ਚੈਨ ਜਿਹਾ ਆ ਗਿਆ ਸੀਗਾ। ਠੀਕ ਹੈ ਜੀ, ਮੈਂ ਕਿਹਾ ਚਲੋ ਬੈੱਡ ਸ਼ੀਟ ਵੀ ਆਪਾਂ ਚੇਂਜ ਕਰ ਹੀ ਦਿੰਨੇ ਆ, ਕਾਫੀ ਦਿਨ ਹੋ ਗਏ ਸੀਗੇ ਚਾਦਰ ਕੋਟਨ ਦੀ ਵਿਛਾਈ ਨਹੀਂ ਹੋਈ ਸੀਗੀ, ਮੈਂ ਕਿਹਾ ਚਲੋ ਹੁਣ ਇਹ ਚਾਦਰ ਆਪਾਂ ਵਿਛਾ ਲੈਂਦੇ ਆ। ਤੇ ਲਓ ਜੀ, ਆਪਣੀ ਚਾਦਰ ਆਪਣਾ ਵਿਛ ਗਈ ਹੈ ਤੇ ਹੁਣ ਆਪਾਂ ਖਾ ਲੈਣੇ ਤੇ ਬਹਿ ਕੇ ਚੌਲ। ਤੇ ਆਸ਼ਾਨੀ ਦੇਖੋ ਜਿੱਦ ਕਰਨ ਲੱਗ ਰਿਹਾ ਸੀਗਾ, ਕਹਿੰਦਾ ਮੰਮਾ ਤੁਹਾਨੇ ਮੇਰਾ ਘਰ ਢਾਤਾ ਹੈ ਨਾ, ਇਹ ਘਰ ਘਰ ਖੇਲ ਰਿਹਾ ਸੀਗਾ। ਤੇ ਲਓ ਜੀ, ਆਹ ਦੇਖੋ ਆਪਣੇ ਬਣ ਗਏ ਨੇ ਐਵੇਂ ਚੌਲ ਟੇਸਟੀ ਟੇਸਟੀ। ਤੇ ਕਿਵੇਂ ਦੀ ਲੱਗੀ ਹੈ ਅੱਜ ਦੀ ਵੀਡੀਓ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਚੈਨਲ ਤੇ ਨਵੇਂ ਆਏ ਹੋ ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਜੀ। ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ, ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।